ਮਾਸ਼ੀਵਾੜਾ ਦੇ ਵਿੱਚ ਅੱਜ ਸਵੇਰੇ ਤੜਕਸਰ ਕਾਸੋ ਆਪਰੇਸ਼ਨ ਚ ਲਾਇਆ ਗਿਆ। ਜਾਣਕਾਰੀ ਦਿੰਦੇ ਸਮਰਾਲਾ ਦੇ ਡੀਐਸਪੀ ਤਲੋਚਨ ਸਿੰਘ ਨੇ ਦੱਸਿਆ ਕਿ ਖੰਨਾ ਦੇ ਐਸਐਸਪੀ ਜੋਤੀ ਯਾਦਵ ਦੀ ਦਿਸ਼ਾ ਨਿਰਦੇਸ਼ਾ ਹੇਠ थाना 마ਸ਼ੀਵਾੜਾ ਤੇ थाना ਸਮਰਾਲਾ ਦੀ ਪੁਲਿਸ ਫੋਰਸ ਨਾਲ ਮਿਲ ਕੇ ਅੱਜ ਬਲੀਬੇਕ ਕਲੋਨੀ ਅਤੇ ਇੰਦਰਾ ਕਲੋਨੀ 마ਸ਼ੀਵਾੜਾ ਵਿਖੇ ਜਿਨ੍ਹਾਂ ਵਿਅਕਤੀਆਂ ਤੇ ਪਹਿਲਾ ਪਰਚੇ ਦਰਜ ਨੇ ਉਹਨਾਂ ਵਿਅਕਤੀਆਂ ਦੇ ਘਰ ਚੈਕਿੰਗ ਕੀਤੀ ਗਈ ਅਤੇ ਉਹਨਾਂ ਨੂੰ ਸਖਤ ਚੇਤਾਵਨੀ ਦਿੰਦੇ ਕਿਹਾ ਕਿ ਅਜਿਹੇ ਕੰਮਾਂ ਤੋਂ ਬਾਅਦ ਆਉਣ ਕੋਈ ਵੀ ਅਜਿਹਾ ਵਿਅਕਤੀ ਜੋ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਡੀਐਸਪੀ ਨੇ ਸਮਰਾਲਾ ਨੇ ਕਿਹਾ ਹੁਣ ਤੱਕ 26 ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ 140 ਪਿੰਡਾਂ ਦੀਆਂ ਪੰਚਾਇਤਾਂ ਨੇ ਨਸ਼ਿਆਂ ਦੇ ਵਿਰੁੱਧ ਮਤਾ ਪਾਸ ਕੀਤਾ ਹੈ ਕਿ ਉਹ ਪਿੰਡ ਦੇ ਵਿੱਚ ਨਾ ਹੀ ਨਸ਼ਾ ਵਿਕਨ ਦੇਣਗੇ ਤੇ ਨਾ ਹੀ ਨਸ਼ਾ ਵੇਚਣ ਵਾਲੇ ਦਾ ਸਾਥ ਦੇਣਗੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਜੇ ਕੋਈ ਵੀ ਵਿਅਕਤੀ ਨਸ਼ਾ ਵੇਚਦਾ ਹੈ ਤਾਂ ਤੁਰੰਤ ਸਾਡੇ ਨੰਬਰਾਂ ਤੇ ਜਾਣਕਾਰੀ ਦੇਣ ਇਹ ਸਾਡੇ ਮਾਨਯੋਗ ਐਸਐਸਪੀ ਜੀ.ਪੀ. ਯਾਦਵ ਜੀ ਉਹਨੂੰ ਸicker ਨਾਲ ਬੇਕਸਫਰ ਉਨਾ ਦੇ ਸਨ ਹਦਾਇਸ਼ਾਂ ਦੇ ਜਿਹੜਾ ਕਸ ਆਪਰੇਸ਼ਨ ਕੱਢਿਆ ਗਿਆ ਮੈਂ ਦੇ ਵਿਰੇ ਅ ਅਸੀਂ ਇਕੱਠੇ ਹਾਂ ਡੀਐਸਪੀ ਸੁਖਮਿੰਦਰ ਸਿੰਘ ਸਮਰਾਲੇ ਦੇ ਜਿਹੜੀ ਮਸ਼ਹੂਰਦੀ ਫੋਰਸ ਦੇ ਨਾਲ ਜਿੰਨੇ ਵੀ ਨਸ਼ਾ ਵੇਚਣ ਵਾਲੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਪਰਚੇ ਦਰਜ ਆ ਪੱਜ ਅਸੀਂ ਬਲੀਵੇਕ ਕਲੋਨੀ ਤੇ ਇੰਦਰਾ ਕਲੋਨੀ ਦੇ ਜਿਹੜਾ ਕਸ ਆਪਰੇਸ਼ਨ ਚਲਾ ਰਹੇ ਹਾਂ ਜਿਹਦੇ ਨਸ਼ਾ ਸਦਾਗਰਨ ਹੈ ਉਹਨਾਂ ਸਾਰਿਆਂ ਦੀ ਸਚੂਗਰਾ ਵੀ ਕਰ ਰਹੇ ਹਾਂ ਜਿਹੜੇ ਸਸਪੈਕਟਡ ਉਹਨਾਂ ਨੂੰ ਰਨਅਪ ਕਰਕੇ ਜਿਹੜੀ ਇਹ ਕੁਝ ਕੁਸ਼ੀ ਵੀ ਕੀਤੀ ਹੈ ਹੋਂ ਤੱਕ ਸਰ ਕਿੰਨੇ ਜਿਹੜੀ ਜਿਹੜੀ ਮਹਮ ਚੱਲੀ ਹੈ ਨਸ਼ਾ ਅਬਰਧ ਵਾਲੀ ਉਹਦੇ ਚ ਹੋਂ ਤੱਕ ਕਿੰਨੇ ਇੱਕ ਬੰਦੇ ਫੜੇ ਗਏ ਜਾ ਚੁੱਕੇ ਥੋੜੇ ਜਿਹਾ ਹੋਂ ਤੱਕ ਜਿਹੜੇ ਸਾਡੀ ਸੰਬਰਾਲਾ ਤੇ ਮਸ਼ਵੜਾ ਸਾਭੀ ਵਾਲੀ ਹੈ 26 27 ਹੋਂਦੇ ਦੇ ਖਿਲਾਫ ਸੀ ਪਰਚਾ ਦਰਜ ਕੀਤਾ ਹੈ ਇਸ ਤੋਂ ਬਿਨਾ ਜਿਹੜੇ ਪਹਿਲਾਂ ਨਸ਼ਾ ਵੇਚਣ ਵਾਲੇ ਸੀ ਉਹਨਾਂ ਦੇ ਖਿਲਾਫ ਵੀ ਬੜੀ ਸ਼ਕਤਕਾਰ ਵੀ ਕੀਤੀ ਗਈ ਹੈ ਜਿਹਦੇ ਵਿੱਚ ਮੇਖਲਾ 19 ਵਿਅਕਤੀ ਜਿਹੜੇ ਸੀ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜੇ ਜਾਂ ਤੇ 14 ਬੰਦੇ ਜਿਹੜੇ ਆ ਜਿਨ੍ਹਾਂ ਦਾ ਨਸ਼ਾ ਬੀਚ ਦੇ ਨਹੀਂ ਸੀ ਜਿਹੜੇ ਆਦੀ ਸੀ 14 ਬੰਦੇ ਸੀ ਜਿਹੜੇ ਆ ਡੀਡਿਕਸ਼ਨ ਸੈਂਟਰ ਗਵਰਨਮੈਂਟ ਸਰਕਾਰੀ ਹਸਪਤਲ ਸਮਰਲਾ ਵਿਖੇ ਦਾਖਲ ਪਾਏ ਲੋਕਾਂ ਨੂੰ ਸਰ ਕੀ ਅਪੀਲ ਕਰੂੰਗਾ ਜੇ ਸ਼ਹਿਰ ਲੋਕਾਂ ਨੂੰ ਮੈਂ ਅਪੀਲ ਕਰਦਾ ਜੇ ਕਿਸੇ ਦੇ ਆਣ ਗੌਣ ਦੇ ਵਿੱਚ ਪਿੰਡ ਦੇ ਵਿੱਚ ਬਾੜ ਦੇ ਵਿੱਚ ਕੋ ਨਸ਼ਾ ਵੇਚਦਾ ਹੈ ਤਾਂ ਵੀ 2112 ਦੇ ਜਾਂ ਸਾਡੇ ਨੰਬਰ ਅਸੀਂ ਹਰ ਪਿੰਡ ਦੇ ਵਿੱਚ ਡਿਸਪਲੇ ਕੀਤੇ ਹੋਏ ਆ ਤੇ ਸਾਨੂੰ ਫੋਨ ਦੇ ਦੱਸ ਸਕਦੇ ਆ ਨਸ਼ਾ ਜੇ ਕੋਈ ਵੇਚਣ ਵਾਲਾ ਤੇ ਉਹਦੇ ਖਿਲਾਫ ਅਸੀਂ ਪਰਚਾ ਦਰਜ ਕਰਾਂਗੇ ਉਹਦੀ ਪ੍ਰਾਪਰਟੀ ਵੀ ਅਟੈਚ ਕਰਾਵਾਂਗੇ ਜਿਹੜਾ ਕੋ ਪੀਣ ਵਾਲਾ ਉਹਦੇ ਬਾਰੇ ਸਾਡੇ ਨਾਲ ਇਮੀਡੀਏਟਲੀ ਹੁਣ ਪਿੰਡਾਂ ਦੇ ਲੋਕ ਸਾਡੇ ਨਾਲ ਤਾਲਵਿਰ ਕਰ ਵੀ ਰਹੇ ਆ ਜਿਨ੍ਹਾਂ ਨੂੰ ਇਹ ਡੀਡਿਕਸ਼ਨ ਸੈਂਟਰ ਦਾਖਲ ਕਰਾਣਾ ਹੈ ਜਿਹੜੇ ਪੀਣ ਵਾਲੇ ਉਹਨਾਂ ਤੋਂ ਕੋ ਪਰਚਾ ਨਹੀਂ ਦਰਜ ਕਰਾਂਗੇ ਉਹਨਾਂ ਨੂੰ ਦਾਖਲ ਹੀ ਕਰਾਵਾਂਗੇ ਜੇ ਕੋ ਸਾਨੂੰ ਇਨਫੋਰਮੇਸ਼ਨ ਦਿੰਦਾ ਹੈ ਤੇ ਉਹਦੀ ਆਇਡੈਂਟੀਟੀ ਜਿਹੜੀ ਹੈ ਬਿਲਕੁਲ ਸੀਕ੍ਰੀਟ ਰੱਖੀ ਜਾਓ ਪੰਚਾਇਤਾਂ ਨੇ ਵੀ ਮਤੇ ਪਾਸ ਕੀਤੇ ਆ ਪੁਰਸਾ ਅਸ਼ੋਕ ਜਿੰਦੀ ਹੁਣ ਤੱਕ ਕਿੰਨੀਆਂ ਪੰਚਾਇਤਾਂ ਮਾਛਵੜਾ ਬਲਾਕ ਦੀਆਂ ਜਾਂ ਸਮਰਾਲੇ ਆ ਚੁੱਕੀਆਂ ਤੁਹਾਡੇ ਮਾਛਵੜਾ ਦੇ ਸਮਰਾਲੇ ਬਲਾਕ ਨਹੀਂ ਹੈ ਜਿਹੜੀਆਂ ਸਾਡੀਆਂ ਤਕਰੀਬਨ 140 ਪੰਚਾਇਤਾਂ ਨੇ ਸਾਨੂੰ ਆ ਜਿਹੜੇ ਬੀੜੇ ਨਸ਼ੇ ਦੇ ਸਦਾਗਰਾਂ ਦੀ ਇਨਫੋਰਮੇਸ਼ਨ ਵੀ ਦੇਵਾਂਗੇ ਫੜਾਵਾਂਗੇ ਵੀ ਜੇ ਕਿਸੇ ਦੇ ਖਿਲਾਫ ਨਸ਼ੇ ਦਾ ਪਰਚਾ ਦਰਜ ਹੁੰਦਾ ਤਾਂ ਨਾ ਹੀ ਪੰਚਾਇਤ ਥਾਣੇ ਜਾਊਗੀ ਤੇ ਨਾ ਹੀ ਉਹ ਜਵਾਬਦਾਰਕਰਨ ਜਾਊਗੀ ਇਸ ਤੋਂ ਬਿਨਾ ਪੰਚਾਇਤਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਮੱਦੇ ਦੇ ਵਿੱਚ ਵੀੜਾ ਨਸ਼ਾ ਕਰਨ ਦੇ ਜੇ ਨਹੀਂ ਵੇਚਣ ਤੋਂ ਅੜਦਾ ਤੇ ਉਹਦਾ ਸਮਾਜਿਕ ਬਾਈਕਟ ਵੀ ਕੀਤਾ ਜਾਊਗਾ